ਇਹ ਮਿੱਠੇ ਪ੍ਰਸ਼ਾਦਿਆਂ ਦਾ ਕੀ ਮਤਲਬ ਹੈ ਭਾਈ?
ਹਾਂ, ਮਿੱਠੇ ਪ੍ਰਸ਼ਾਦੇ ਵੈਸੇ ਤਾਂ ਦੋ ਕਨਸੈਪਟ ਨੇ। ਇੱਕ ਤਾਂ ਅਸੀਂ ਜਦੋਂ ਰਾਤ ਦਾ ਲੰਗਰ ਸਵੇਰੇ ਛਕਾਇਆ ਜਾਂਦਾ ਤੇ ਸਾਡੇ 'ਚ ਜਿੱਦਾਂ ਤੁਸੀਂ ਸਿਧਾਂਤ ਦੀ ਗੱਲ ਕਰ ਰਹੇ ਸੀ ਕਿ ਸਾਡੇ ਹਰ ਸ਼ਬਦ ਵਿੱਚ ਇੱਕ ਚੜ੍ਹਦੀ ਕਲਾ।
ਜੀ।
ਜੇ ਅਸੀਂ ਕਹੀਏ ਬਹੀ ਰੋਟੀ ਹੈ ਤਾਂ ਉਹਦੇ 'ਚ ਇੱਕ ਨਿਰਾਸ਼ਤਾ ਹੈ, ਤੇ ਜਦੋਂ ਅਸੀਂ ਕਹਿੰਦੇ ਹਾਂ ਲਿਆਓ ਰਾਤ ਵਾਲੇ ਮਿੱਠੇ ਪ੍ਰਸ਼ਾਦੇ ਛਕੀਏ, ਅਸੀਂ ਉਹ ਰਾਤ ਵਾਲੇ ਬਹੇ ਪ੍ਰਸ਼ਾਦਿਆਂ ਨੂੰ ਵੀ ਮਹਾਨ ਕਰਤਾ, ਚੜ੍ਹਦੀ ਕਲਾ, ਠੀਕ ਹੈ ਨਾ।
ਹੂੰ। ਚੜ੍ਹਦੀਕਲਾ ਹੈ ਉਹਦੇ 'ਚ।
ਸੋ ਅਸੀਂ ਨਿਹੰਗ ਸਿੰਘ ਟੀਂਡੇ ਖਾਣ ਲੱਗੇ, ਟੀਂਡੇ ਥੋੜ੍ਹਾ ਕਹਿੰਦੇ ਟੀਂਡੇ ਛਕ ਲਿਆਓ, ਰਾਮ ਲੱਡੂ ਕਹਿੰਦੇ ਛਕਦੇ ਆ।
ਸਮੁੰਦਰ,
ਜਲ ਨੂੰ ਉਹਨਾਂ ਨੇ ਕਹਿਣਾ, ਦੁੱਧ ਨੂੰ ਸਮੁੰਦਰ ਕਹਿਣਾ, ਤੇ ਉਹਨੂੰ ਮਤਲਬ ਮਿਰਚਾਂ ਨੂੰ ਲੜਾ ਲੜਾਕੀਆਂ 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 ਕਹਿਣਾ।
ਦੁੱਧ ਨੂੰ ਸਮੁੰਦਰ ਕਹਿਣਾ ਹੈ, ਚਾਹ ਨੂੰ ਢਿੱਡ ਫੁੱਕਣੀ ਸ਼ਾਇਦ ਕਹਿੰਦੇ ਆ, ਲੜਾਕੀਆਂ
ਅੱਛਾ, ਗਲਾਸ ਨੂੰ, ਕੜੇ ਵਾਲੇ ਗਲਾਸ ਨੂੰ ਚਬਾਰਾ ਹੈ ਨਾ, ਤੇ ਦੂਜੇ ਗਲਾਸ ਨੂੰ ਬੇਤਬਾਰਾ ਹੈ ਨਾ, ਵੀ ਇਹਦਾ ਕੋਈ ਪਤਾ ਨਹੀਂ ਹੱਥ ਲੱਗੇ ਕਦੋਂ ਡਿੱਗ ਪੈਣਾ ਇਹਨੇ, ਹੈ ਨਾ। ਕੜਛੀ ਨੂੰ ਕੜਛੀ ਨਹੀਂ ਕਹਿੰਦੇ, ਕਿਉਂਕਿ ਕੜਛੀ ਨਾਲ ਦੇਖੋ, ਕੜਛੇ ਨਾਲ ਸਾਨੂੰ ਰਿਜ਼ਕ ਪੈਂਦਾ, ਉਹਨੂੰ ਕਹਿੰਦੇ ਗੁਰਦਿਆਲ ਕੌਰ।
ਜੀ।
ਲਫ਼ਜ਼ਾਂ 'ਚ ਵੀ ਚੜ੍ਹਦੀਕਲਾ।